ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭਾਣਾ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ। ਫਰੀਦਕੋਟ ਤੋਂ ਚਹਿਲ ਵਾਲੀ ਸੜਕ ਸਿੱਧੀ ਇਸ ਪਿੰਡ ਦੇ ਵਿੱਚ ਆਉਂਦੀ ਹੈ। ਬਾਈ ਜਸਵੰਤ ਦੇ ਘਰੋਂ ਅੱਜ ਇਹ ਆਪਾਂ ਵੀਡੀਓ ਬਣਾ ਰਹੇ ਹਾਂ। ਵਪਾਰ ਦਾ ਇਹਨਾਂ ਦਾ ਕੰਮ ਹੈ। ਅੱਜ ਵਹਿੜਾਂ ਜਿਹੜੀਆਂ ਦੱਸੋ ਇੱਥੇ ਛੇ ਵਿਕਰੀ ਵਾਲੀਆਂ ਤੁਸੀਂ ਇਧਰਲੇ ਪਾਸੇ ਦੇਖੋਗੇ ਤੇ ਸੱਤਵੀਂ ਵਹਿੜ ਇਦੋਂ ਅੱਗੇ ਤੁਸੀਂ ਦੇਖ ਸਕਦੇ ਹੋ। ਟੋਟਲ ਸੱਤ ਨਾਗ ਵਹਿੜਾਂ ਦੇ ਵਿੱਚ ਤੇ ਇੱਕ ਗੱਭਣ ਗਾਂ। ਗਰਮੀ ਦੀ ਰੁੱਤ ਵਾਸਤੇ ਇਹ ਗਾਂ ਜਿਹੜੀ ਬੜੀ ਚੰਗੀ ਰਹਿਣੀ ਹੈ। ਜਿਵੇਂ ਆਪਾਂ ਦੋਸਤੋ ਸੜਕਾਂ ਦੇ ਉੱਤੇ ਦੇਖਦੇ ਹਾਂ ਵੀ ਖਰਬੂਜਾ ਜਾਂ ਮਤੀਰਾ ਟਾਈਪ ਜਿਹੜੇ ਗਰਮੀ ਦੇ ਫਰੂਟ ਆ ਉਹ ਨਿਕਲਣੇ ਸ਼ੁਰੂ ਹੋ ਜਾਂਦੇ ਜਦੋਂ ਗਰਮੀ ਆ ਜਾਂਦੀ ਹੈ, ਤੇ ਇਹ ਗਾਵਾਂ ਵੀ ਆਮ ਤੌਰ ਤੇ ਇਸ ਰੁੱਤ 'ਚ ਹੀ ਤੁਸੀਂ ਦੇਖਣ ਨੂੰ ਤੁਹਾਨੂੰ ਮਿਲਣਗੀਆਂ ਜ਼ਿਆਦਾਤਰ, ਜਿਹੜੀਆਂ ਗਰਮੀ 'ਚ ਕਨਸੀਵ ਵੀ ਕਰਦੀਆਂ, ਗਰਮੀ 'ਚ ਹੀ ਸੂੰਦੀਆਂ ਤੇ ਸੋਹਣਾ ਦੁੱਧ ਦਿੰਦੀਆਂ ਰਹਿੰਦੀਆਂ। ਸੱਤ ਵਹਿੜਾਂ ਦੀ ਜੇ ਆਪਾਂ ਗੱਲ ਕਰੀਏ ਦੋਸਤੋ, ਬਾਈ ਤੋਂ ਪਤਾ ਲੱਗਾ ਵੀ ਪੰਦਰਾਂ ਹਜ਼ਾਰ ਤੋਂ ਭਾਅ ਸ਼ੁਰੂ ਹੋ ਜਾਣਾ ਤੇ ਪੈਂਤੀ ਹਜ਼ਾਰ ਲਾਸਟ ਰੇਟ ਹੈ। ਮਤਲਬ ਇੱਕ ਆਮ ਰੇਟ ਦੇ ਵਿੱਚ ਤੁਹਾਨੂੰ ਵਹਿੜਾਂ ਮਿਲਣਗੀਆਂ। ਮੇਰੇ ਖਿਆਲ 'ਚ ਏਡੀਆਂ ਏਡੀਆਂ ਵੱਛੀਆਂ ਨੂੰ ਪੰਦਰਾਂ ਹਜ਼ਾਰ ਤੋਂ ਜ਼ਿਆਦਾ ਦਾ ਦੁੱਧ ਪੀਣਗੀਆਂ ਜੇ ਤੁਸੀਂ ਜੰਮਦੀਆਂ ਸਾਂਭਦੇ ਹੋ। ਹਾਲਾਂਕਿ ਬਰੀਡ ਕੁਆਲਿਟੀ ਅਲੱਗ-ਅਲੱਗ ਹੁੰਦੀ ਹੈ, ਪਰ ਬੱਚਾ ਕਿਸੇ ਵੀ ਨਸਲ ਦਾ ਪਿਓਰ ਹੈ ਜਾਂ ਘੱਟ ਪਿਓਰ ਹੈ, ਆਪਾਂ ਨੂੰ ਪਤਾ ਵੀ ਦੁੱਧ ਵੱਛੀ ਨੂੰ ਪਿਆਉਣਾ ਹੀ ਪੈਂਦਾ। ਸੋ ਪੰਦਰਾਂ ਹਜ਼ਾਰ ਤੋਂ ਪੈਂਤੀ ਤੱਕ ਦੇ ਭਾਅ ਦੇ ਸੱਤ ਨਾਗ ਅੱਜ ਤੁਹਾਨੂੰ ਮੈਂ ਇਸ ਵੀਡੀਓ 'ਚ ਵਹਿੜਾਂ ਤੇ ਇੱਕ ਗਾਂ ਦੁੱਧ ਵਾਲੇ ਪੱਖ ਤੋਂ ਦਿਖਾ ਦੂੰਗਾ। ਬੇਨਤੀ ਹਰੇਕ ਵੀਡੀਓ 'ਚ ਹੁੰਦੀ ਹੈ, ਵਹਿੜਾਂ ਵਾਲੇ ਮਾਮਲੇ 'ਚ ਤਾਂ ਖਾਸ ਕਰਕੇ ਗੱਲ ਐਡ ਕਰ ਦਿੰਦਾ ਵੀ ਅੰਦਰੋਂ ਚੈੱਕ ਕਰਾ ਲਿਆ ਕਰੋ ਬੱਚੇਦਾਨੀਆਂ ਪਸ਼ੂ ਦੀਆਂ ਜਿਹੜੀਆਂ ਉਹ ਜਿਹੜੀਆਂ ਵਹਿੜ ਤੁਸੀਂ ਵੱਡੀ ਵਹਿੜ ਖਰੀਦਦੇ ਹੋ ਅੰਦਰੋਂ ਤੰਦਰੁਸਤ ਹੈ ਤਾਂ ਫੇਰ ਤੁਹਾਨੂੰ ਖਰੀਦਣੀ ਚਾਹੀਦੀ ਹੈ। ਆਓ ਜਾਣਕਾਰੀ ਬਾਈ ਤੋਂ ਲਈਏ। ਪਹਿਲੇ ਨੰਬਰ ਵਾਲੀ ਵੱਛੀ ਤੋਰ ਕੇ ਦਿਖਾਵਾਂਗੇ, ਰੇਟ ਕੱਲੇ ਕੱਲੇ ਪਸ਼ੂ ਦਾ ਵੀਡੀਓ 'ਚ ਹੋਊ। ਜਸਵੰਤ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਜਸਵੰਤ, ਸੱਤ ਵਹਿੜਾਂ ਆਪਣੇ ਕੋਲ।
ਹਾਂ ਬਾਈ, ਸੱਤ ਵਹਿੜਾਂ ਬਾਈ।
ਭਾਅ ਪੰਦਰਾਂ ਹਜ਼ਾਰ ਤੋਂ ਸ਼ੁਰੂ ਹੋ ਜੂਗਾ।
ਹਾਂ, ਪੰਦਰਾਂ ਹਜ਼ਾਰ ਤੋਂ ਲੈ ਕੇ ਪੈਂਤੀ ਹਜ਼ਾਰ ਤੱਕ ਬਾਈ।
ਪਹਿਲੇ ਨੰਬਰ ਤੇ ਵੱਛੀ ਬਾਈ, ਦੰਦੋਂ ਕਿਵੇਂ ਹੈ ਤੇ ਰੇਟ ਕੀ ਹੈ?
ਦੰਦੋ ਬਾਈ ਜੀ ਇੱਕੋ ਵੱਛੀ ਦੋ ਦੰਦ ਆ, ਅੰਦਰ ਦੀ ਆਪਣੀ ਚੈੱਕ ਕਰਾਈ ਹੋਈ ਆ।
ਹੂੰ, ਠੀਕ ਹੈ,
ਠੀਕ ਆ, ਦੂਜੀਆਂ ਸਾਰੀਆਂ ਖੀਰੀਆਂ ਬਾਈ ਗਰੰਟੀ ਨਾਲ।
ਠੀਕ ਹੈ ਬਾਈ। ਪਹਿਲੇ ਨੰਬਰ ਵਾਲੀ ਵੱਛੀ ਰੇਟ ਕੀ ਰਹੂ?
ਬਾਈ ਜੀ ਇਹ ਛੇ ਮਹੀਨੇ ਤੇ ਕੁਛ ਦਿਨਾਂ ਦੀ ਆ ਤੇ ਇਹਦਾ ਮੁੱਲ ਹੈਗਾ ਲੈਣ ਦੇਣ ਸਤਾਰਾਂ ਹਜ਼ਾਰ ਰੁਪਈਆ ਬਾਈ।
ਹੂੰ, ਠੀਕ ਹੈ, ਤੋਰੀ ਬਾਈ।
ਹਾਂਜੀ
ਦੋਸਤੋ ਸਤਾਰਾਂ ਹਜ਼ਾਰ ਰੇਟ ਹੈ, ਛੋਟੀ ਉਮਰ ਹੈ, ਬੱਚਾ ਹੀ ਹੈ ਹਜੇ। ਵੈਸੇ ਢਾਂਚੇ ਤੋਂ ਵੀ ਜੱਜਮੈਂਟ ਹੋਣੀ ਹੈ, ਤੋਰੂਗਾ ਬਾਈ, ਸਟਰਕਚਰ ਤੋਂ ਵੀ ਤੁਹਾਨੂੰ ਲੱਗੂਗਾ। ਬਾਹਲੀਆਂ ਵੱਛੀਆਂ ਨੂੰ ਨਾ ਤੋਰਨਾ ਇਹਨਾਂ ਨੂੰ ਔਖਾ ਹੋ ਜਾਂਦਾ, ਕਿਉਂਕਿ ਇਹ ਜਾਨਵਰ ਇਦਾਂ ਦੇ ਆ, ਭੱਜਦੇ ਨੱਸਦੇ ਹੁੰਦੇ ਆ। ਸੋ ਵੇਖੋ, ਖੁੱਲ੍ਹੀਆਂ ਛੱਡਿਆ ਕਰੋ, ਜਿਹੜਾ ਵੀਰ ਖਰੀਦਦਾ ਜਗ੍ਹਾ ਬਣ ਸਕਦੀ ਹੈ ਤਾਂ ਬਹੁਤ ਛੇਤੀ ਗਰੋਥ ਇਹ ਕਰਦੀਆਂ। ਲਗਰ ਵਾਂਗੂ ਵਧਣਾ ਵੱਛੀ ਨੇ ਦੋਸਤੋ। ਸਤਾਰਾਂ ਹਜ਼ਾਰ ਅੱਜ ਦਾ ਰੇਟ ਹੈ। ਪਸੰਦ ਆਵੇ ਤਾਂ ਛੋਟੀ ਉਮਰ ਦਾ ਹੀ ਬੱਚਾ ਹੈ, ਢਾਂਚਾ ਬਹੁਤ ਸੋਹਣਾ। ਜਸਵੰਤ ਬਾਈ, ਜਿਹੜੀ ਦੋ ਨੰਬਰ ਤੇ ਬਲੈਕ ਰੰਗ ਦੀ ਵੱਛੀ ਹੈ।
ਬਾਈ ਜੀ ਇਹਦੀ ਉਮਰ ਸੱਤ ਮਹੀਨੇ ਆ, ਇਹਦਾ ਲੈਣ ਦੇਣ ਜਿਸ ਨੂੰ ਪੰਦਰਾਂ ਹਜ਼ਾਰ ਰੁਪਈਆ ਵੱਛੀ ਦਾ ਬਾਈ।
ਠੀਕ ਹੈ, ਖੋਲੀ। ਦੋਸਤੋ ਇਹ ਸਭ ਤੋਂ ਘੱਟ ਰੇਟ ਦੇ ਵਿੱਚ ਪੰਦਰਾਂ ਹਜ਼ਾਰ ਰੇਟ ਹੈ।
ਇਹ ਬਾਈ ਜਰਸੀ ਚ ਆਉਂਦੀ, ਬਲੈਕ ਜਰਸੀਆਂ ਚ, ਮੂੰਹ ਸਾਰਾ ਕੁਛ, ਅੱਖਾਂ।
ਸਹੀ ਹੈ, coffee colour jersey black, ਪੰਦਰਾਂ ਹਜ਼ਾਰ ਰੇਟ। ਦੋਸਤੋ ਮੈਂ ਪਹਿਲਾਂ ਹੀ ਗੱਲ ਕਰਕੇ ਹਟਿਆ ਵੀ ਇਹ ਤੋਂ ਜ਼ਿਆਦਾ ਦਾ ਦੁੱਧ ਵੱਛੀ ਪੀ ਜਾਂਦੀ ਹੈ।
ਤੁਸੀਂ ਆਪਦੀ ਸਮਝ ਨਾਲ ਖਰੀਦ ਲਓ, ਪਰ ਜਿਹਦੇ ਕੋਲ ਕਈ ਵਾਰ ਪੇਮੈਂਟ ਆਪਣੇ ਕੋਲ ਬਹੁਤੀ ਨਹੀਂ ਹੁੰਦੀ ਇਨਵੈਸਟ ਕਰਨ ਵਾਸਤੇ, ਤਾਂ ਜ਼ਰੂਰ ਜੇ ਜਗ੍ਹਾ ਹੈ ਤਾਂ ਇਦਾਂ ਦੀ ਇੱਕ ਅੱਧੀ ਵੱਛੀ ਪਾ ਲਓ। ਹਰੇਕ ਸਾਲ ਪਸ਼ੂਆਂ ਦੀ ਕੀਮਤ ਵੱਧਦੀ ਜਾਂਦੀ ਹੈ ਤੇ ਚੰਗੀ ਕੀਮਤ ਤੇ ਹੀ ਸੇਲ ਹੁੰਦੇ ਆ ਪਸ਼ੂ। ਤੁਸੀਂ ਇਹਨੂੰ ਵੱਧ ਤੋਂ ਵੱਧ ਚਾਰ ਤੋਂ ਪੰਜ ਮਹੀਨੇ ਲਊਗੀ, ਦਸੰਬਰ ਤੱਕ ਜਾਂਦਿਆਂ ਜਾਂਦਿਆਂ ਗੱਭਣ ਹੋ ਜਾਣੀ ਹੈ। ਦੋ ਹਜ਼ਾਰ ਛੱਬੀ ਦੇ ਵਿੱਚ ਭਾਵੇਂ ਵੇਚ ਲਓ ਤੇ ਭਾਵੇਂ ਦੁੱਧ ਚੋ ਲਿਓ, ਤੁਹਾਡੀ ਆਪਦੀ ਸਮਝ ਹੈ। ਉਹ ਬਹੁਤ ਸੋਹਣੇ ਥਣ ਆ ਦੋਸਤੋ ਇਸ ਵੱਛੀ ਦੇ, ਬਾਕੀ ਕੋਲੋਂ ਪਾਸ ਤੁਸੀਂ ਕਰਨੀ ਹੈ। ਜਰਸੀ ਦਿਖਾ ਦਿਆਂ ਤੁਹਾਨੂੰ ਮੈਂ। ਜਸਵੰਤ ਬਾਈ, ਕੀ ਡਿਟੇਲ ਹੈ, ਉਮਰ ਕਿੰਨੀ ਤੇ ਰੇਟ ਕੀ?
ਬਾਈ ਉਮਰ ਇਹਦੀ ਹੈਗੀ ਆ ਸੱਤ ਮਹੀਨੇ ਦੀ ਵੀ।
ਹੂੰ
ਇਹ ਇਕੱਠੀਆਂ ਇੱਕੋ ਘਰੋਂ ਲਈਆਂ ਦੋਨੇ ਬਾਈ।
ਠੀਕ ਹੈ।
ਹਾਂਜੀ।
ਇਹਦਾ ਭਾਅ ਕੀ ਰਹਿਣਾ ਜਸਵੰਤ?
ਇਹਦਾ ਲੈਣ ਦੇਣ ਬਾਈ ਜੀ ਪੱਚੀ ਹਜ਼ਾਰ ਰੁਪਈਆ।
ਪੱਚੀ ਹਜ਼ਾਰ, ਓਕੇ,
ਹਾਂਜੀ, ਹੈ ਓਰੀਜਨਲ ਜਰਸੀ ਆ ਬਈ, ਕੋਈ ਐ ਨਾ ਭਰਾ ਕਵੇ, ਮੱਥੇ 'ਤੇ ਟੋਆ ਟੂਆ ਪੂਰਾ ਐਨ ਵਧੀਆ ਪੈਂਦਾ ਐਨ।
ਠੀਕ ਹੈ। ਇਹਦੇ ਸਿੰਗ ਦਾਗੇ ਹੋਏ ਆ ਭਲਾ?
ਹਾਂ ਬਾਈ, ਦਾਗੇ ਆ ਬਾਈ ਸਿੰਘ।
ਠੀਕ ਹੈ। ਸੋ ਦੋਸਤੋ ਰੇਟ ਪੱਚੀ ਹਜ਼ਾਰ, ਨਸਲ ਜਰਸੀ, ਸੋਹਣਾ ਢਾਂਚਾ, ਸੋਹਣਾ ਰੰਗ, ਚਮਕ ਦੇਖ ਸਕਦੇ ਹੋ ਇਹਦੀ ਚਮੜੀ ਦੇ ਵਿੱਚ ਤੁਸੀਂ। ਬਾਕੀ ਪਾਸ ਤੁਸੀਂ ਕੋਲੋਂ ਖੜ ਕੇ ਕਰ ਲੈਣੀ ਹੈ। ਪਾਸ ਦੀ ਗੱਲ ਇਹ ਆ ਦੋਸਤੋ ਵੀ ਭਾਵੇਂ ਪੰਜ ਰੁਪਿਆਂ ਦੀ ਚੀਜ਼ ਖਰੀਦਦੇ ਹੋ ਤੇ ਭਾਵੇਂ ਪੰਜਾਹਾਂ ਦੀ, ਤਸੱਲੀ ਕਰਨਾ ਹੱਕ ਹੁੰਦਾ। ਜ਼ਰੂਰ ਆ ਜਾਇਆ ਕਰੋ, ਪਹੁੰਚਿਆ ਕਰੋ, ਕੋਲ ਖੜ ਕੇ ਪਸ਼ੂ ਦੇਖਿਆ ਬਹੁਤ ਫਰਕ ਲੱਗਦਾ ਹੈ। ਇਹ ਤੋਂ ਬਾਅਦ ਚ ਇੱਕ ਹੋਰ ਵੱਛੀ, ਜਸਵੰਤ ਬਾਈ, ਇਹ ਤੋਂ ਅਗਲੀ ਵੈੜ।
ਬਾਈ ਜੀ ਇਹਦੀ ਅੱਠ ਕੁ ਮਹੀਨੇ ਉਮਰ ਆ।
ਹੂੰ
ਇਹਦਾ ਮੁੱਲ ਲੈਣ ਦੇਣ ਜਿਸ ਨੂੰ ਛੱਬੀ ਹਜ਼ਾਰ ਰੁਪਈਆ ਬਾਈ।
ਤੋਰ ਦੇ ਬਾਈ, ਛੱਬੀ ਹਜ਼ਾਰ ਚ ਸੋਹਣੇ ਢਾਂਚੇ ਦੀ ਵੱਛੀ ਇਹ ਵੀ।
ਥਣ ਬਾਈ ਸਾਰੀਆਂ ਵੱਛੀਆਂ ਦੇ ਮੰਨ ਕੇ ਚੱਲੋ ਵੀ ਚਾਰ ਚਾਰ ਜਾਂ ਕਿਸੇ ਦੇ ਉਛਾਂਗ ਪੋ ਕਿਸੇ ਦੇ ਨਹੀਂ ਮੰਨ ਕੇ ਭਾਈ ਮੈਂ ਐਕਸਟਰਾ ਕਿਸੇ ਦੇ ਨਹੀਂ ਫੋਟ।
ਠੀਕ ਹੈ। ਸੋ ਥਣ ਦੋਸਤੋ ਮੈਂ ਵੈਸੇ ਆਪਦੀ ਵੀਡੀਓ 'ਚ ਜ਼ਿਕਰ ਕਰਦਾ ਨਾ ਵੀ ਤੁਸੀਂ ਫੋਟੋ ਮੰਗਾ ਸਕਦੇ ਹੋ, ਦੰਦਾਂ ਦੀ ਫੋਟੋ ਮੰਗਾ ਸਕਦੇ ਹੋ, ਕਿਉਂਕਿ ਥਣ ਵੱਛੀਆਂ ਦੇ ਨੇੜੇ ਹੋ ਕੇ ਦੇਖਣੇ ਔਖੇ ਹੋ ਜਾਂਦੇ ਆ। ਕਈ ਵਾਰ ਪਸ਼ੂ ਪੈਰ ਪਿਛਾਂਹ ਨੂੰ ਚਲਾ ਜੇ ਤਾਂ ਮੋਬਾਈਲ ਟੁੱਟਣ ਦਾ ਡਰ ਹੁੰਦਾ।
ਬਹੁਤ ਪਿਆਰੀ ਵੱਛੀ ਆ ਬਾਈ,
ਢਾਂਚਾ ਦੇਖਿਓ ਵੱਛੀ ਦਾ।
ਬਾਕੀ ਬਿਊਟੀ ਬਹੁਤ ਜ਼ਿਆਦਾ ਆ ਵੱਛੀ।
ਛੱਬੀ ਹਜ਼ਾਰ ਰੇਟ ਦੋਸਤੋ, ਸੋਹਣੀ ਵੱਛੀ, ਚੰਗੀ ਗਾਂ ਬਾਨੀ ਹੈ। ਬਾਕੀ ਹੁਣ ਵੀ ਇਹਦੀ ਬਿਊਟੀ ਤੁਸੀਂ ਦੇਖ ਸਕਦੇ ਹੋ, ਰੰਗ ਰੂਪ ਬਹੁਤ ਸੋਹਣਾ। ਇਹ ਤੋਂ ਅੱਗੇ ਤਿੰਨ ਵੱਛੀਆਂ ਇਹਨਾਂ ਨਾਲੋਂ ਵੱਡੀ ਉਮਰ ਦੇ ਵਿੱਚ ਹੈ, ਹਾਲਾਂਕਿ ਸਿਰਫ ਇੱਕ ਵੱਛੀ ਦੋ ਦੰਦ ਹੈ, ਉਹ ਤੁਹਾਨੂੰ ਦੰਦ ਜਿਹੜੇ ਬਾਈ ਦੱਸ ਦੂਗਾ। ਜਸਵੰਤ, ਇਹ ਤੋਂ ਅੱਗੇ ਵੱਛੀ ਦਾ ਕੀ ਰੇਟ ਰਹੂਗਾ ਬਾਈ ਇਹਦਾ?
ਬਾਈ ਜੀ ਇਹਦੀ ਉਮਰ ਹੈਗੀ ਆ ਗਿਆਰਾਂ ਮਹੀਨੇ, ਇਹ ਜਰਸੀ ਕ੍ਰੋਸ ਆ।
ਹੂੰ
ਇਹਦਾ ਲੈਣ ਦੇਣ ਜਿਸ ਨੂੰ ਸਾਢੇ ਚੌਵੀ ਹਜ਼ਾਰ ਰੁਪਏ ਦੀ ਵੱਛੀ ਦੇਵਾਂਗੇ ਬਾਈ, ਚੌਵੀ ਹਜ਼ਾਰ ਤੇ ਪੰਜ ਸੌ ਦੀ ਵੱਛੀ ਸੇਲ ਕਰਾਂਗੇ ਬਾਈ।
ਠੀਕ ਹੈ, ਚੌਵੀ ਹਜ਼ਾਰ ਤੇ ਪੰਜ ਸੌ ਦੋਸਤੋ। ਥੋੜਾ ਥੋੜਾ ਕ੍ਰੋਸ ਅੰਗ ਚ,
ਬਹੁਤ ਪਿਆਰੀ ਵੱਛੀ ਆ ਬਾਈ, ਜਰਸੀ ਨਾਲ ਕ੍ਰੋਸ ਆ ਬਾਈ, ਐਚ ਐਫ ਦੇ ਜਰਸੀ।
ਪਰ ਸੋਹਣਾ ਢਾਂਚਾ ਹੈ। ਇਹ ਹੋਰ ਦੋ ਕੁ ਮਹੀਨਿਆਂ 'ਚ ਹੀ ਗੱਭਣ ਹੋ ਜਾਣੀ ਹੈ, ਪਰ ਗਰਮੀ 'ਚ ਗੱਭਣ ਕਰਾਉਣ ਨਾਲੋਂ ਬਿਹਤਰ ਇਹ ਹੁੰਦਾ ਵੀ ਰੁੱਤ ਦੇਖੀ ਜਾਵੇ ਜਦੋਂ ਪਸ਼ੂ ਸੂੰਦਾ, ਕਿਉਂਕਿ ਦੋਂਦੀ ਸੂਪੂ ਤਾਂ ਵੀ ਕੋਈ ਡਰ ਨਹੀਂ, ਚਾਰ ਦੰਦ ਸੂਪੂ ਤਾਂ ਵੀ ਕੋਈ ਡਰ ਨਹੀਂ, ਪਰ ਰੁੱਤ 'ਚ ਸੂਣਾ ਚਾਹੀਦਾ ਪਸ਼ੂ, ਫਿਰ ਕੀਮਤ ਚੰਗੀ ਬਿਠਾਉਂਦਾ। ਬਹੁਤ ਸੋਹਣਾ ਢਾਂਚਾ ਹੈ, ਕੱਦ ਚੰਗਾ ਹੈ, ਵੇਲ ਚੰਗੀ ਹੈ, ਸੋਹਣੀ ਵੀ ਹੈ, ਬਿਊਟੀ ਵੀ ਸੋਹਣੀ ਹੈ। ਸੋ ਇਹ ਤੁਹਾਨੂੰ ਦਿਖਾ ਰਹੇ ਸੀ ਪੰਜ ਨੰਬਰ ਦੇ ਉੱਤੇ। ਛੇ ਨੰਬਰ ਤੇ ਇੱਕ ਵੱਡੀ ਐਚ ਐਫ ਵੱਛੀ ਦਿਖਾਊਂਗਾ। ਦੰਦ ਇਹਦੇ ਆਪਾਂ ਪਹਿਲਾਂ ਦੇਖ ਲਾਂਗੇ, ਹਾਲਾਂਕਿ ਮੈਂ ਜਿਵੇਂ ਪਹਿਲਾਂ ਦੱਸਿਆ।
ਇਹ ਖੀਰੀ ਆ ਬਾਈ, ਨਾਲ ਦੀ ਵੱਛੀ ਦੰਦ ਪਟਾ ਦਿੰਦੇ ਆ।
ਠੀਕ ਹੈ, ਉਹ ਵੈਸੇ ਖੀਰੀ ਆ ਪਰ ਦੰਦ ਤੁਹਾਨੂੰ ਦਿਖਾ ਦਿੰਦੇ ਆ ਫਿਰ ਵੀ।
ਹਾਂਜੀ,
ਠੀਕ ਹੈ, ਓਕੇ ਜਸਵੰਤ, ਕਨਫਰਮ ਹੈ। ਠੀਕ ਹੈ ਬਾਈ, ਰੇਟ ਕੀ ਰਹੂਗਾ ਇਹਦਾ?
ਰੇਟ ਬਾਈ ਜੀ ਦਾ ਲੈਣ ਦੇਣ ਜਿਸ ਨੂੰ ਪੈਂਤੀ ਹਜ਼ਾਰ ਰੁਪਈਆ ਬਾਈ।
ਪੈਂਤੀ ਹਜ਼ਾਰ ਦੋਸਤੋ।
ਪਰ ਲੈਣ ਦੇਣ ਮੁੱਲ ਹੀ ਹੈ ਵੀਰੇ, ਮੁੱਲ ਆਪਾਂ ਚਾਲੀ ਕਰ ਲਈਏ ਬਲੀ, ਪੈਂਤੀ ਹਜ਼ਾਰ ਦੀ ਵੱਛੀ ਸੇਲ ਕਰਨੀ ਆ। ਵੱਛੀ ਬਹੁਤ ਜ਼ਿਆਦਾ ਚੰਗੀ ਆ। ਇਹਨੇ ਥੋੜਾ ਜੀ ਘੱਟ ਲਾਇਆ ਜਗਜੀਤ ਵੀਰੇ, ਥੋੜੀ ਨਾ ਪਤਲੀ ਪੈ ਗਈ ਆਪਣੇ ਕੋਲੇ ਆ ਕੇ।
ਅੱਛਾ,
ਹਾਂ, ਥੋੜਾ ਚਾਰਾ ਵੀ ਘੱਟ ਕੀਤਾ, ਪਾਣੀ ਵੀ ਘੱਟ ਪੀਤਾ ਬਾਈ ਨੇ।
ਠੀਕ ਹੈ। ਸੋ ਦੋਸਤੋ, ਓਪਰਾ ਮੰਨ ਜਾਂਦਾ ਪਸ਼ੂ, ਕਈ ਵਾਰਾਂ ਜਗ੍ਹਾ ਦਾ ਹਿਸਾਬ ਹੋ ਜਾਂਦਾ, ਬਾਕੀ ਪਾਣੀ ਬਦਲ ਜਾਂਦਾ, ਪੱਠਾ ਨੀਰਾ ਬਦਲ ਜਾਂਦਾ।
ਬਹੁਤ ਬਿਊਟੀ ਹੈ ਬਾਈ ਮੂੰਹ ਮਾਂ ਦੀ, ਸੋਹਣੀ ਸੁਨੱਖੀ ਆ, ਟੀਕਾ ਲੈਣ ਦੇ ਯੋਗ ਆ ਜਮਾਂ, ਐਨ ਮੰਨ ਕੇ ਚੱਲੋ।
ਦੇਖੋ ਢਾਂਚਾ ਜਸਵੰਤ, ਫੇਰ ਘੁਮਾ ਦੇ ਬਈ ਉਧਰ ਨੂੰ ਮਾੜੀ। ਬਿਊਟੀ ਵੀ ਦੇਖੋ, ਕਨਫਰਮ ਖੀਰੀ ਹੈ ਦੋਸਤੋ। ਦੰਦ ਜਿਹੜੇ ਉਹ ਵੀਡੀਓ ਦੇ ਵਿੱਚ ਦਿਖਾ ਵੀ ਦਿੱਤੇ ਆ, ਤੁਸੀਂ ਉੱਥੋਂ ਸਕਰੀਨਸ਼ਾਟ ਲੈ ਸਕਦੇ ਆ ਜਦੋਂ ਦੰਦ ਇਹਦੇ ਦੇਖੇ ਆ। ਬਾਕੀ ਮੈਂ ਬੋਲਿਆ ਤਾਂ ਖੀਰੀ ਵੇਖ ਕੇ ਗਿਆ। ਸੋ ਛੇ ਨੰਬਰ ਤੇ ਪੈਂਤੀ ਹਜ਼ਾਰ ਰੇਟ ਹੈ। ਜਸਵੰਤ, ਇਹ ਤੋਂ ਅਗਲੇ ਵੱਛੀ ਜਿਹੜੀ ਹੈਗੀ ਹੈ ਲਾਸਟ ਉੱਤੇ ਸੱਤ ਨੰਬਰ ਤੇ।
ਇਹ ਦੋ ਦੰਦ ਆ ਬਾਈ, ਦੰਦ ਵੀ ਪੱਟੇ ਵਿਖਾਵਾਂਗੇ।
ਹੂੰ,
ਅੱਜ ਉੱਨੀ ਦਿਨ ਹੋ ਗਏ ਇਹ ਆਈ ਹੋਈ ਨੂੰ।
ਠੀਕ ਹੈ।
ਹਾਂਜੀ ਬਾਈ ਜੀ।
ਆਪਾਂ ਏ ਆਈ ਕੀਤੀ ਕਰਾਈ ਲੈਂਦੀ ਜਾਂ ਆਪਦੇ ਹੱਥੀਂ ਕਰਾਈ?
ਹਾਂ, ਕਿੰਨੇ ਕੀਤੀ ਕਰਾਈ ਲਿਆਂਦੀ ਆ ਬਾਈ ਆਪਾਂ।
ਠੀਕ ਹੈ, ਕੀ ਰੇਟ ਰਹਿਣਾ ਇਹਦਾ ਜਸਵੰਤ?
ਰੇਟ ਬਾਈ ਜੀ ਦਾ ਲੈਣ ਦੇਣ ਤੇਤੀ ਹਜ਼ਾਰ ਰੁਪਇਆ ਜਿਸ ਨੂੰ ਬਾਈ।
ਤੋਰ ਦੇ ਬਾਈ।
ਦੰਦ ਵੀ ਵਿਖਾਵਾਂਗੇ ਬਾਈ ਆਪਾਂ ਇਹਦੇ ਜ਼ਰੂਰ, ਦੋ ਦੰਦ ਆ ਰਹੇ ਨਾਲ,
ਠੀਕ ਹੈ, ਓਕੇ। ਦੋ ਦੰਦ, ਉੱਨੀਆਂ ਦਿਨਾਂ ਦੀ ਏ ਆਈ ਅੱਜ ਹੋ ਗਈ ਹੈ, ਦਿਨ ਤਿੰਨਾਂ ਕੁ ਨੂੰ ਪਤਾ ਲੱਗ ਜਾਣਾ ਦੋਸਤੋ ਇਹਦਾ। ਠੀਕ ਹੈ ਬਾਈ, ਓਕੇ। ਕਨਫਰਮ ਦੋ ਦੰਦ ਹੈ, ਤਿੰਨਾਂ ਦਿਨਾਂ 'ਚ ਕਨਫਰਮ ਹੋ ਜਾਊਗੀ, ਜਾਂ ਤਾਂ ਹੀਟ ਕੱਢ ਜਾਊਗੀ ਤੇ ਜਾਂ ਇਹ ਗੱਭਣ ਰਹੇਗੀ।
ਬਿਲਕੁਲ ਦੋ ਦੰਦ ਵੀਰੇ।
ਸੋ ਤੇਤੀ ਹਜ਼ਾਰ ਇਹਦਾ ਰੇਟ ਹੈ, ਤੁਸੀਂ ਖਾਲੀ ਮੰਨ ਕੇ ਸੌਦਾ ਕਰ ਲਿਓ। ਏ ਆਈ ਤੁਸੀਂ ਆਪਦੇ ਹੱਥੀਂ ਕਰਾ ਲਓਗੇ ਜੇ ਗੱਭਣ ਨਾ ਰਹੀ, ਤੇ ਜੇ ਕਰਮ ਵਾਲੀ ਗੱਭਣ ਨਿਕਲ ਆਉਂਦੀ ਹੈ ਤਾਂ ਫਿਰ ਲਾਟਰੀ ਹੈ ਜਿਹੜਾ ਭਰਾ ਖਰੀਦੂਗਾ। ਰੇਟ ਤੇਤੀ ਹਜ਼ਾਰ, ਦੰਦੋਂ ਦੋ ਦੰਦ, ਸੋਹਣੇ ਕੱਦ ਕਾਠ ਦੀ ਵੱਛੀ, ਪੂਰਾ ਵਜਨ ਹੈ। ਢਾਂਚਾ ਦੇਖੋ, ਬਰੀਡ ਕੁਆਲਿਟੀ ਵੀ ਤੁਸੀਂ ਦੇਖ ਸਕਦੇ ਹੋ। ਇੱਕ ਗਾਂ ਤੁਹਾਨੂੰ ਲਾਸਟ ਉੱਤੇ ਦਿਖਾ ਦਈਏ ਜਿਹੜੀ ਦੁੱਧ ਵਾਲੇ ਪੱਖ ਤੋਂ ਜੇ ਕਿਸੇ ਭਰਾ ਨੇ ਖਰੀਦਣੀ ਹੈ ਤਾਂ ਤਿਆਰ ਹੁੰਦੀ ਆਉਂਦੀ ਹੈ। ਵੈਸੇ ਇਹ ਵੈੜ ਤੁਸੀਂ ਦੇਖ ਚੁੱਕੇ ਹੋ। ਜਸਵੰਤ ਬਾਈ, ਕਿੰਨਵਾਂ ਸੂਆ ਸੂ?
ਇਹ ਦੂਜਾ ਸੂਆ ਬਾਈ, ਇੱਕ ਹਫਤਾ ਬਾਕੀ ਆ।
ਹੂੰ,
ਇਹਦੇ ਪਹਿਲਾਂ ਨਾ ਵੱਛੀ ਨੇ ਅਠਾਰਾਂ ਕਿਲੋ ਦੁੱਧ ਦਿੱਤਾ, ਸਾਦਕੀ ਜੋ ਖਰੀਦ ਲਈ ਆਪਣੀ ਬਾਈ। ਇਹ
ਠੀਕ ਹੈ। ਡਿਮਾਂਡ ਇਹਦੀ ਜਸਵੰਤ?
ਡਿਮਾਂਡ ਬਾਈ ਇਹਦੀ ਜਿਸ ਨੂੰ ਪਝੱਤਰ ਹਜ਼ਾਰ ਰੁਪਈਆ ਬਾਈ,
ਤੋਰੀ। ਰੇਟ ਪਝੱਤਰ ਹਜ਼ਾਰ ਆ ਦੋਸਤੋ। ਜਰਸੀ ਸਾਹੀਵਾਲ ਕ੍ਰਾਸ ਹੈ, ਦੁੱਧ ਗਰਮੀ ਦੀ ਰੁੱਤ 'ਚ ਚੰਗਾ ਦਿੰਦੀ ਰਹੂਗੀ, ਹਫਤਾ ਦਸ ਦਿਨ ਲੈਂਦੀ ਹੈ।
ਵੀਹ ਕਿਲੋ ਦੁੱਧ ਦੇ ਦੂਗੀ ਬਾਈ।
ਉਹ ਵੀਹ ਕਿਲੋ ਦੁੱਧ, ਵੈਸੇ ਇਹਨਾਂ ਦਾ ਦੁੱਧ ਵੀ ਸੰਘਣਾ ਹੁੰਦਾ। ਹਜੇ ਦਿਨ ਪਏ ਆ ਦੋਸਤੋ। ਹਵਾਨਾ ਅੱਗੋਂ ਬਹੁਤ ਸੋਹਣਾ ਭਰੀ ਬੈਠੀ ਹੈ, ਪਿਛਾਂਹ ਨੂੰ ਵੀ ਫੁੱਲ ਕੱਢੂਗੀ ਹਵਾਨਾ। ਥਣਾਂ 'ਚ ਬਿੱਥੀ ਤਾਂ ਮੇਰੇ ਖਿਆਲ 'ਚ ਅਗਲੇ ਤੇ ਪਿਛਲੇ ਥਣ ਦੀ ਤਾਂ ਅੱਧੇ ਫੁੱਟ ਤੋਂ ਜ਼ਿਆਦਾ ਹੈ। ਥਣ ਵੀ ਨਰੋਆ ਲੱਗਾ, ਸੋਹਣਾ ਥਣ ਲੱਗਾ। ਤੁਸੀਂ ਇਹਦਾ ਢਾਂਚਾ ਦੇਖ ਲਓ।
ਸੀਲ ਸਰੀਰ ਬਹੁਤ ਆ ਬਾਈ।
ਠੀਕ ਹੈ। ਸੋ ਇਹ ਵੈੜ ਦੋਸਤੋ ਪਝੱਤਰ ਹਜ਼ਾਰ ਰੇਟ ਹੈ। ਗਰਮੀ ਦੀ ਰੁੱਤ ਦਾ ਤੋਹਫਾ ਹੀ ਹੈ ਇਹ, ਗਰਮੀ ਘੱਟ ਮਨਾਉਂਦੀਆਂ ਇਹਨਾਂ ਨੂੰ। ਜਿੰਨਾ ਕੁ ਮੈਂ ਦੇਖਿਆ ਸਾਹੀਵਾਲ ਬਰੀਡ ਦੀ ਜਾਂ ਗੱਲ ਕਰਦੇ ਹਾਂ ਤਾਂ ਇਹ ਲਿਬੜਦੀਆਂ ਘੱਟ ਹੈ, ਸਾਫ ਸੁਥਰੀਆਂ ਰਹਿੰਦੀਆਂ, ਦੁੱਧ ਇਹਨਾਂ ਦਾ ਚੰਗਾ ਹੁੰਦਾ। ਢਾਂਚਾ ਤੁਸੀਂ ਹੁਣ ਦੇਖ ਲਓ, ਅਗਾੜੀ ਸੋਹਣੀ ਹੈ ਦੋਸਤੋ, ਪਿਛਾਂਹ ਨੂੰ ਵੀ ਹਵਾਨਾ ਫੁੱਲ ਕੱਢੂਗੀ। ਪਝੱਤਰ ਹਜ਼ਾਰ 'ਚ ਦੂਜਾ ਸੂਆ ਸੂਣ ਦੀ ਵੈੜ ਮਿਲ ਜਾਣੀ ਹੈ। ਜਿਹਨੇ ਖਰੀਦਣੀ ਹੈ, ਪਸੰਦ ਆਉਂਦੀ ਹੈ ਤਾਂ ਤੁਸੀਂ ਕੰਟੈਕਟ ਕਰ ਸਕਦੇ ਹੋ। ਇਹ ਤੋਂ ਇਲਾਵਾ ਦੋਸਤੋ ਸੱਤ ਵੱਛੀਆਂ ਦਿਖਾਈਆਂ, ਟੋਟਲ ਨਗ ਅੱਠ ਸੀ ਅੱਜ ਦੀ ਵੀਡੀਓ ਦੇ। ਰੇਟ ਕੱਲੇ ਕੱਲੇ ਪਸ਼ੂ ਦਾ ਦੱਸਿਆ, ਸੌਦਾ ਕਰਨ ਲਈ ਤੁਸੀਂ ਇੱਥੇ ਪਹੁੰਚ ਸਕਦੇ ਹੋ।